ਬੌਬੀ! ਭੱਜਦਾ ਕਿਉਂ ਬਾਈ? ਮਾਂ ਨੂੰ ਕਿਉਂ ਮਾਰਦਾ ਹੈਂ? ਮਾਂ ਦਾ ਗਲ ਕਿਉਂ ਘੁੱਟਦਾ?
ਇੱਕ ਟਾਈਮ ਹੁੰਦਾ ਸੀ ਜਦੋਂ ਕਹਿੰਦੇ ਹੁੰਦੇ ਸੀ ਕਿ ਬੰਦਾ ਇਸ਼ਕ ਦੇ ਵਿੱਚ ਬਰਬਾਦ ਹੋ ਜਾਂਦਾ। ਕੁਝ ਇਸ ਤਰ੍ਹਾਂ ਦੀ ਕਹਾਣੀ ਹੈ ਬੌਬੀ ਦੀ। ਬੌਬੀ ਮਾਨਸੇ ਦਾ ਰਹਿਣ ਵਾਲਾ ਜੀ, ਸੰਗਲਾਂ ਨਾਲ ਬੰਨ੍ਹਿਆ ਹੋਇਆ, ਤੁਸੀਂ ਦੇਖ ਸਕਦੇ ਹੋ ਹਾਲਾਤ। ਮੈਂ ਬੇਨਤੀ ਕਰੂੰਗਾ, ਇਹ ਵੀਡੀਓ ਨੂੰ ਲਾਸਟ ਤੱਕ ਵੇਖਿਓ, ਸ਼ੇਅਰ ਜ਼ਰੂਰ ਕਰਿਓ। ਹੋ ਸਕਦਾ ਹੈ ਇਹ ਵੀਡੀਓ ਦੇਖਣ ਨਾਲ ਤੁਹਾਡੇ ਚੋਂ ਵੀ ਕਿਸੇ ਇੱਕ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਆ ਜਾਵੇ। ਸੰਗਲ ਕਿਉਂ ਪਾਏ, ਉਹ ਇਸ ਵੀਡੀਓ 'ਚ ਦੱਸਿਆ ਜਾਊਗਾ। ਬੌਬੀ 2016 ਦੇ ਵਿੱਚ ਕਿਸੇ ਲੜਕੀ ਨਾਲ ਅਫੇਅਰ ਦੇ ਵਿੱਚ ਸੀਗਾ। ਪਤਾ ਇਹ ਲੱਗਾ ਕਿ ਉਹਨੇ ਵਿਆਹ ਕਰਾਇਆ, ਵਿਆਹ ਤੋਂ ਬਾਅਦ ਇਹ ਹਾਲ ਹੋਏ। ਘਰ ਦੇ ਹਾਲਾਤ ਵੇਖੇ, ਜਿੱਦਾਂ ਹੀ ਬੌਬੀ ਦੇ ਘਰ ਦੇ ਅੰਦਰ ਐਂਟਰ ਕੀਤਾ ਤਾਂ ਘਰ ਦੀਆਂ ਛੱਤਾਂ ਵੇਖ ਕੇ ਪਤਾ ਲੱਗਾ ਕਿ ਬੌਬੀ ਨੇ ਘਰ ਦੇ ਵਿੱਚ ਅੱਗ ਲਾਤੀ ਸੀਗੀ। ਇਸੇ ਕਰਕੇ ਇਹ ਇੰਨਾ ਖਤਰਨਾਕ ਹੋ ਗਿਆ ਸੀ ਕਿ ਇਹਨੂੰ ਸੰਗਲਾਂ ਨਾਲ ਬੰਨ੍ਹਣਾ ਪਿਆ। ਆਹ ਛੱਤ ਤੁਸੀਂ ਦੇਖ ਸਕਦੇ ਹੋ, ਇਹ ਕੋਈ ਕਾਲਾ ਰੰਗ ਨਹੀਂ ਕੀਤਾ, ਇਹ ਬੌਬੀ ਨੇ ਅੱਗ ਲਾ ਕੇ ਸਾੜੇ ਹੋਏ ਸਾਰੇ ਫਰਨੀਚਰ ਤੁਹਾਨੂੰ ਦਿਖਾ ਰਹੇ ਹਾਂ। ਸਾਰਾ ਫਰਨੀਚਰ ਸਾੜਤਾ, ਕੋਈ ਮਸ਼ੀਨ ਪਈ ਆ ਕੱਪੜੇ ਸੀਣ ਵਾਲੀ, ਉਹ ਵੀ ਸਾੜਤੀ। ਕੋਈ ਐਸੀ ਚੀਜ਼ ਨਹੀਂ ਛੱਡੀ ਕਿ ਬੌਬੀ ਨੇ ਜਿਹਨੂੰ ਅੱਗ ਨਾ ਲਾਈ ਹੋਵੇ। ਮਾਂ ਇੰਨਾ ਡਰ ਗਈ ਸੀਗੀ, ਭੈਣ ਇੰਨਾ ਡਰ ਗਈ ਸੀ ਕਿ ਉਹ ਘਰ ਛੱਡ ਕੇ ਚਲੇ ਗਏ, ਘਰ ਛੱਡ ਕੇ ਜਾਣ ਲਈ ਮਜਬੂਰ ਹੋ ਗਏ। ਜਿੱਦਾਂ ਹੀ ਮਾਂ ਨੇ ਕਿਹਾ, "ਆਓ ਉੱਪਰ ਤੁਹਾਨੂੰ ਛੱਤ ਤੇ ਦਿਖਾਵਾਂ ਇਹਨੇ ਕੀ ਹਾਲ ਕੀਤੇ ਨੇ," ਤਾਂ ਉੱਥੇ ਬਹੁਤ ਮੋਟਾ ਸੰਗਲ ਪਿਆ ਮਿਲਿਆ। ਉਹ ਵਾਲਾ ਸੰਗਲ ਜਿਹੜਾ ਅਸੀਂ ਮੱਝਾਂ ਗਾਵਾਂ ਨੂੰ ਲਾਉਂਦੇ ਹਾਂ। ਇੰਨਾ ਮੋਟਾ ਸੰਗਲ ਇੱਕ ਇਨਸਾਨ ਨੂੰ ਬੰਨ੍ਹਣਾ ਪਊਗਾ, ਇਹ ਕਦੀ ਸੋਚਿਆ ਨਹੀਂ ਸੀ। ਪਰ ਵੱਡੀ ਗੱਲ ਸੋਚਣ ਵਾਲੀ ਇਹ ਆ, ਤੁਸੀਂ ਹੈਰਾਨ ਰਹਿ ਜਾਓਗੇ, ਇਹ ਸੰਗਲ ਤੱਕ ਤੋੜ ਦਿੰਦਾ ਸੀ। ਇੰਨਾ ਜ਼ਿਆਦਾ ਖਤਰਨਾਕ ਹੋ ਚੁੱਕਾ ਸੀ, ਇਸ਼ਕ ਦੇ ਵਿੱਚ ਬਰਬਾਦ ਹੋਇਆ ਇਹ ਬੌਬੀ। ਪਤਾ ਨਹੀਂ ਕਿੰਨਾ ਪਿਆਰ ਕਰਦਾ ਹੋਣਾ, ਕਿੰਨਾ ਦਿਲੋਂ ਉਸ ਰੂਹ ਨਾਲ ਉਸ ਲੜਕੀ ਨਾਲ ਇਸ਼ਕ ਕਰਦਾ ਹੋਣਾ, ਜਿਹਨੇ ਇਹਨੂੰ ਇਸ ਹੱਦ ਤੱਕ ਬਰਬਾਦ ਕਰਤਾ। ਸੰਗਲ ਤੋੜ ਕੇ ਭੱਜਿਆ ਬੌਬੀ, ਸਾਨੂੰ ਬੜਾ ਉਹਨੇ ਰੇਲਵੇ ਟਰੈਕ ਤੇ ਭਜਾਇਆ। ਜਿਸ ਦਿਨ ਬੌਬੀ ਨੂੰ ਲੈਣ ਗਏ, ਉਸ ਦਿਨ ਬੌਬੀ ਨੇ ਸਾਨੂੰ ਦੇਖ ਲਿਆ, ਪਰ ਫਿਰ ਵੀ ਕਾਫੀ ਤਸ਼ੱਦਦ ਕਰਨ ਤੋਂ ਬਾਅਦ ਬੌਬੀ ਨੂੰ ਅਸੀਂ ਫੜ ਲਿਆਂਦਾ। ਬੌਬੀ ਨੂੰ ਸਮਝਾਇਆ, ਪਿਆਰ ਨਾਲ ਸਮਝਾਇਆ, ਉਹਨੂੰ ਦੱਸਿਆ ਕਿ ਪੁੱਤ, ਤੂੰ ਡਰ ਨਾ, ਤੇਰੇ ਲਈ ਆਏ ਆਂ, ਤੂੰ ਫਿਕਰ ਨਾ ਕਰ। ਪਰ ਉਹ ਬਾਰ-ਬਾਰ ਤਰਲੇ ਪਾਉਂਦਾ ਰਿਹਾ। ਤੁਸੀਂ ਦੇਖੋ, ਮਾਂ 5 ਫੁੱਟ ਦੂਰ ਖੜ੍ਹ ਕੇ ਗੱਲ ਕਰ ਰਹੀ ਹੈ। ਇਹ ਇਸ ਕਰਕੇ ਦੂਰ ਖੜ੍ਹੀ ਹੈ ਕਿਉਂਕਿ ਇਹ ਡਰਦੀ ਹੈ, ਇਹਨੂੰ ਇਦਾਂ ਲੱਗਦਾ ਕਿ ਇਹ ਕੁਝ ਕਰ ਨਾ ਦੇਵੇ। ਪੂਰਾ ਮੁਹੱਲਾ ਇਕੱਠਾ ਹੋ ਗਿਆ ਸੀ, ਪਰ ਬੌਬੀ ਨੂੰ ਬਹੁਤ ਪਿਆਰ ਨਾਲ ਸਮਝਾਇਆ। ਮੰਨ ਨਹੀਂ ਰਿਹਾ ਸੀ ਜਾਣ ਵਾਸਤੇ, ਪਰ ਸਮਝਾਇਆ ਕਿ ਪੁੱਤ, ਤੇਰੀ ਜ਼ਿੰਦਗੀ ਬਣੇਗੀ, ਇੱਕ ਵਾਰੀ ਨਾਲ ਚੱਲ, ਖੁਸ਼ੀਆਂ ਦੇ ਘਰ ਦੇ ਵਿੱਚ ਤੈਨੂੰ ਵੀ ਖੁਸ਼ੀਆਂ ਮਿਲਣਗੀਆਂ। ਸੋ ਸੰਗਤ ਜੀ, ਅੱਜ ਆਪਣਾ ਭਰਾ ਸਮਝ ਕੇ ਇਹਦੇ ਲਈ ਅਰਦਾਸ ਕਰੋ। ਬੌਬੀ ਖੁਸ਼ੀਆਂ ਦੇ ਘਰ ਜਾ ਰਿਹਾ। ਪਹਿਲੇ ਦਿਨ ਬੌਬੀ ਦਾ ਡਾਕਟਰ ਸਾਹਿਬ ਨੇ ਚੈੱਕਅਪ ਕੀਤਾ, ਡਾਕਟਰ ਸਾਹਿਬ ਨੇ ਦੇਖਿਆ, ਉਸ ਤੋਂ ਬਾਅਦ ਬੌਬੀ ਦੀ ਜ਼ਿੰਦਗੀ ਕਿੱਦਾਂ ਬਦਲੀ, ਤੁਹਾਡੇ ਸਾਹਮਣੇ ਆ। ਆ ਗਈ ਚਿਹਰੇ ਤੇ ਰੌਣਕ। ਇੱਕ ਮਾਯੂਸ ਉਖੜਿਆ ਹੋਇਆ ਚਿਹਰਾ ਅੱਜ ਉਹ ਸਾਰਾ ਕੁਝ ਭੁੱਲ ਗਿਆ ਜੋ ਉਸ ਦੇ ਨਾਲ ਬੀਤਿਆ ਸੀ। ਪਰ ਵੱਡੀ ਇੱਕ ਸੋਚਣ ਵਾਲੀ ਗੱਲ ਇਹ ਆ ਕਿ ਇਨਸਾਨ ਕਿੱਦਾਂ ਦਾ ਹੋ ਗਿਆ।
ਕਿੱਦਾਂ ਕਿਸੇ ਇਨਸਾਨ ਨਾਲ ਉਹ ਪਿਆਰ ਕਰਦਾ ਹੈ, ਕਿੱਦਾਂ ਕਿਸੇ ਨਾਲ ਮੋਹ 'ਚ ਪੈ ਜਾਂਦਾ ਹੈ, ਕਿੱਦਾਂ ਉਹਦੇ ਨਾਲ ਉਹ ਰਿਸ਼ਤੇ 'ਚ ਜੁੜ ਜਾਂਦਾ ਆ ਜਿਹਦੇ ਨਾਲ ਪਤਾ ਹੀ ਨਹੀਂ ਉਹਨੇ ਰਹਿਣਾ ਜਾਂ ਨਹੀਂ ਰਹਿਣਾ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਐਸਾ ਇਸ਼ਕ ਸ਼ਾਇਦ ਨਹੀਂ ਮਿਲਦਾ, ਪਰ ਇਹ ਹੈ ਵੀ ਬਹੁਤ ਮਾੜੀ ਚੀਜ਼। ਇਦਾਂ ਕਦੀ ਕਿਸੇ ਨਾਲ ਦਿਲ ਨਾ ਲਾਓ ਕਿ ਉਹਦੇ ਜਾਣ ਤੋਂ ਬਾਅਦ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਏ। ਮਾਂ ਆ ਜਿਹਨੇ ਜੰਮਿਆ, ਉਹ ਡਰਨ ਲੱਗ ਜਾਵੇ, ਜਿਹਨੇ ਜੰਮਿਆ ਉਹ ਘਰ ਛੱਡ ਕੇ ਚਲੀ ਜਾਵੇ, ਹੈ ਨਾ? ਇਸ ਤਰ੍ਹਾਂ ਦੁਨੀਆ ਨਾਲ ਰਿਸ਼ਤੇ ਨਾ ਜੋੜੋ। ਆ ਦੇਖੋ ਤੁਹਾਡੇ ਸਾਹਮਣੇ, ਹੁਣ ਤਾਂ ਰੋਜ਼ ਚਾਹ ਪੀਂਦਾ, ਕੋਲਡ ਡਰਿੰਕ ਪੀਂਦਾ, ਹਰ ਰੋਜ਼ ਇਹ ਕੁਝ ਨਾ ਕੁਝ ਵੱਖਰਾ ਕਰਦਾ। ਜਿਵੇਂ ਕਦੀ ਸ਼ਾਮ ਨੂੰ ਫ੍ਰੀ ਹੁੰਦੇ ਆ ਤੇ ਡਾਂਸ ਕਰਦੇ ਨੇ, ਨੱਚਦੇ ਨੇ, ਖੁਸ਼ੀ ਮਨਾਉਂਦੇ ਨੇ। ਕਾਸ਼ ਅਗਰ ਉਹ ਇਸ਼ਕ ਨਾ ਹੋਇਆ ਹੁੰਦਾ ਤਾਂ ਸ਼ਾਇਦ ਬੌਬੀ ਨੂੰ ਇੱਥੇ ਆਉਣ ਦੀ ਜ਼ਰੂਰਤ ਨਾ ਪੈਂਦੀ ਤੇ ਆਪਣੀ ਮਾਂ ਦੇ ਨਾਲ ਹੀ ਉਹਦੇ ਆਪਣੇ ਘਰ 'ਚ ਰਹਿੰਦਾ। ਬੌਬੀ ਸੇਵਾ ਕਰਾਉਂਦਾ। ਹੁਣ ਬੌਬੀ ਦੀ ਜ਼ਿੰਦਗੀ ਇਸ ਹੱਦ ਤੱਕ ਬਦਲ ਚੁੱਕੀ ਹੈ ਕਿ ਅੱਜ ਇਹ ਆਪਣਾ ਸਾਰਾ ਪਿਛੋਕੜ ਭੁੱਲ ਚੁੱਕਿਆ। ਇਹ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਜੀ। ਤੁਹਾਡੇ ਸਾਹਮਣੇ ਦੇਖ ਰਹੇ ਹੋ, ਬੌਬੀ ਹੁਣੀ ਸਵੀਮਿੰਗ ਪੂਲ 'ਚ ਗਏ, ਨਹਾਤੇ, ਉੱਥੇ ਇੰਜੋਏ ਕੀਤਾ, ਸਵੀਮਿੰਗ ਤੱਕ ਕਰ ਲੈਂਦਾ ਸੀ ਇਹ ਮੁੰਡਾ। ਸੋ ਸੰਗਤ ਜੀ, ਅਰਦਾਸ ਕਰਿਓ ਆਪਣੇ ਇਸ ਛੋਟੇ ਭਰਾ ਵਾਸਤੇ ਕਿ ਇਹ ਹੁਣ ਚੜ੍ਹਦੀ ਕਲਾ 'ਚ ਰਹੇ, ਤੰਦਰੁਸਤ ਰਹੇ। ਅਗਰ ਇਸ ਵੀਡੀਓ 'ਚੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਇਸ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਨਸਾਨ ਦੀ ਜ਼ਿੰਦਗੀ ਬਹੁਤ ਚੰਗੀ ਆ ਅਗਰ ਉਹ ਜਿਉਣਾ ਚਾਹਵੇ ਤਾਂ। ਦੁਨੀਆ ਤੋਂ ਦੂਰ ਰਹੋ, ਦੁਨੀਆ ਨਾਲ ਇੰਨਾ ਮੋਹ, ਇੰਨਾ ਪਿਆਰ ਨਾ ਪਾਓ, ਆਪਣੀ ਮੋਹ ਮਾਇਆ ਤੋਂ ਨਾਲ ਇੰਨਾ ਨਾ ਜੁੜ ਜਾਓ ਕਿ ਤੁਹਾਡੀ ਜ਼ਿੰਦਗੀ ਤੱਕ ਉਹ ਖਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ